पंजाब के किसान दिल्ली कूच कर रहे थे, लेकिन पंजाब में जो खनौरी बॉर्डर है वहां पर पुलिसकर्मियों ने बैरिकेड लगाया और किसानों को यहीं पर रोक दिया, दिल्ली मार्च नहीं करने दिया। जिसके बाद लगातार जो आ, किसान थे तेरह फरवरी दो हज़ार चौबीस से यहां पर वो अपना धरना दे रहे थे। उन्होंने कई किलोमीटर के एरिया में अपना आशियाना बनाया था, ट्रैक्टरों के अंदर अपने घर बनाए थे। इस तरीके का आप देखेंगे तो उन्होंने अपना घर बना रखा था, टेम्परेरी घर था और इसके अंदर रोजमर्रा की जो तमाम ज़रूरत की चीज़ें थी वो सभी कुछ मौजूद थी, चाहे कूलर हो, एसी हो, और पूरे तरीके से ट्रैक्टर के ऊपर तिरपाल लगा करके आ, उसकी छत को ढक दिया गया था, चाहे ताकि चाहे बरसात हो, जाड़ा हो या फिर आ, जो धूप हो, उन सभी से बचा जाए। लेकिन उन्नीस मार्च को जब सरकार से केंद्र सरकार
ਗਰਾਊਂਡ ਜ਼ੀਰੋ ਤੋਂ ਤੁਹਾਨੂੰ ਅਸੀਂ।
ਪੂਰਾ ਖੜੀਆਂ ਸੀ, ਉਹਨਾਂ ਨੇ ਕਿਹਾ ਵੀ ਅਸੀਂ ਆਪਣੀ ਕਾਰ 'ਚ ਜਾਣਾ ਚਾਹਾਂਗੇ ਪਿੰਡ, ਤੇ ਅਸੀਂ ਉਹਨਾਂ ਨੂੰ ਅਲਾਓ ਕੀਤਾ। ਉਹ ਰਾਤ ਨੂੰ ਹੀ ਆਪਣੀ ਵਹੀਕਲ ਲੈ ਕੇ ਤੇ ਆਪਣੇ ਆਪਣੇ ਪਿੰਡਾਂ ਨੂੰ ਰਾਤ ਨੂੰ ਹੀ ਨਿਕਲ ਗਏ। ਇਹ ਨਹੀਂ ਹੈਗਾ ਵੀ ਅਸੀਂ ਜਿੰਨੇ ਇੱਥੇ ਸੀ ਉਹਨਾਂ ਨੂੰ ਸਾਰਿਆਂ ਨੂੰ ਡਿਟੇਨ ਕੀਤਾ ਜਾਂ ਅਰੈਸਟ ਕੀਤਾ। ਜਿਹੜੇ ਰਾਤੀ ਹੀ ਜਾਣਾ ਚਾਹੁੰਦੇ ਸੀ, ਅਸੀਂ ਰਾਤ ਨੂੰ ਹੀ ਉਹਨਾਂ ਨੂੰ ਜਾਣ ਦਿੱਤਾ।
ਸਰ, ਉਹ ਕਿੰਨੇ ਕਿਸਾਨ ਨੇ ਹੁਣ ਜਿਹੜੇ ਡਿਟੇਨ ਕੀਤੇ ਹੋਏ ਨੇ ਜੀ?
ਰਾਤੀ ਦੋ ਸੌ ਸੱਠ ਦੇ ਕਰੀਬ ਕਿਸਾਨ ਸੀਗੇ ਜਿਹੜੇ ਡਿਟੇਨ ਕੀਤੇ ਸੀ, ਲੇਕਿਨ ਕਿਸਾਨ ਇੱਥੇ ਹੋਰ ਵੀ ਜ਼ਿਆਦਾ ਹੋਣਗੇ। ਕਈ ਬਿਨਾਂ ਗੱਲ ਤੋਂ ਪਤਾ ਲੱਗ ਰਿਹਾ ਵੀ ਡਰਦੇ ਮਾਰੇ ਖੇਤਾਂ ਖੁੱਤਾਂ 'ਚ ਇੱਧਰ ਉੱਧਰ ਹੋ ਗਏ, ਠੀਕ ਹੈ, ਤੇ ਦੋ ਸੌ ਸੱਠ ਦੇ ਨੇੜੇ ਤੇੜੇ ਡਿਟੇਨ ਕੀਤੇ ਸੀਗੇ।
ਹੁਣ ਕੀ ਅਪੀਲ ਕਰੋਗੇ ਕਿਸਾਨਾਂ ਨੂੰ ਸਰ?
ਮੈਂ ਤਾਂ ਕਿਸਾਨਾਂ ਨੂੰ ਕੀ ਅਪੀਲ ਕਰਨੀ ਹੈ ਵੀ ਅਸੀਂ ਤਾਂ ਫਿਲਹਾਲ ਜਿਹੜਾ ਉਹਨਾਂ ਦਾ ਇੱਥੇ ਸਮਾਨ ਹੈ ਉਹਦੀ ਰੱਖ ਰਖਾਓ ਵਧੀਆ ਤਰੀਕੇ ਨਾਲ, ਉਹ ਆ ਕੇ ਸਗੋਂ ਲੈ ਕੇ ਜਾਣ ਤਾਂ ਸਾਡਾ ਵੀ ਕੰਮ ਸੌਖਾ ਹੋਊਗਾ। ਮੈਂ ਤਾਂ ਕਹੂੰਗਾ ਜੀ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਜਿਹੜਾ ਵੀ ਸੁਣਦਾ, ਅਸੀਂ ਇੱਥੇ ਡਿਊਟੀ ਤੇ ਤੈਨਾਤ ਹਾਂ, ਸਾਡੀਆਂ ਅਲੱਗ-ਅਲੱਗ ਸ਼ਿਫਟਾਂ ਬਣੀਆਂ ਹੋਈਆਂ ਨੇ। ਮੇਰੇ ਤੋਂ ਬਾਅਦ ਜਿਹੜੀ ਸ਼ਿਫਟ ਰਾਤ ਨੂੰ ਹੋਊਗੀ, ਭਾਵੇਂ ਦਿਨੇ ਰਾਤ ਕਿਸੇ ਟਾਈਮ ਵੀ ਆਉਣ, ਤਾਂ ਉਹਨਾਂ ਨੂੰ ਖੱਜਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ ਤੇ ਉਹਨਾਂ ਨੂੰ ਉਹਨਾਂ ਦਾ ਸਮਾਨ ਲੈ ਕੇ ਜਾਣ 'ਚ ਮਦਦ ਕੀਤੀ ਜਾਊਗੀ ਪੂਰੀ।
ਸਰ, ਆਪਰੇਸ਼ਨ ਦੇ ਦੌਰਾਨ ਕਿੰਨੇ ਕੁ ਕਿਸਾਨਾਂ ਨੇ ਵਿਰੋਧ ਕੀਤਾ ਤੇ ਕੋਈ ਟਕਰਾਅ ਦੀ ਸਥਿਤੀ ਬਣੀ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਟਕਰਾਅ ਦੀ ਸਥਿਤੀ ਨਹੀਂ ਬਣੀ। ਕੁਝ ਯੰਗ ਬੰਦੇ ਜਿਹੜੇ ਸੀਗੇ ਉਹਨਾਂ ਨੇ ਥੋੜੇ ਨਾਰੇ ਨੂਰੇ ਮਾਰ ਕੇ ਆਪਣੀ ਜਥੇਬੰਦੀ ਦੇ ਉਹ ਸਭ ਕੀਤਾ, ਲੇਕਿਨ ਟਕਰਾਅ ਵਾਲੀ ਸਥਿਤੀ ਨਹੀਂ ਕੋਈ ਬਣੀ ਇੱਥੇ।
ਸਰ, ਪੰਜਾਬ ਪੁਲਿਸ ਨੂੰ ਲੱਗ ਰਿਹਾ ਸੀਗਾ ਵੀ ਇੰਨੀ ਆਸਾਨੀ ਨਾਲ ਆ ਜਿਹੜਾ ਇਹ ਪੂਰੇ ਵਿਸ਼ਵ ਲੈਵਲ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ ਧਰਨੇ ਦਾ ਜੀ, ਵੀ ਇੰਨੀ ਆਸਾਨੀ ਨਾਲ ਇਹ ਕਲੀਨ ਹੋ ਜਾਊਗਾ ਜੀ?
ਨਹੀਂ, ਬਿਲਕੁਲ, ਸਾਡੇ ਤਾਂ ਹੌਸਲੇ ਹਮੇਸ਼ਾ ਹੀ ਬੁਲੰਦ ਰਹਿੰਦੇ ਆ ਵੀ ਇੰਨੀ ਪੁਲਿਸ ਦਾ ਇੱਕ ਡੈਟਰੈਂਟ ਇਫੈਕਟ ਹੁੰਦਾ, ਢਾਈ ਤਿੰਨ ਹਜ਼ਾਰ ਪੁਲਿਸ ਮੁਲਾਜ਼ਮ ਹੋਣ, ਨਾਲ ਸੀਨੀਅਰ ਅਫਸਰ ਐਡੇ ਡੀਆਈਜੀ ਰੈਂਕ ਦੇ ਅਫਸਰ ਆਪ ਲੀਡ ਕਰ ਰਹੇ ਹੋਣ, ਐਸਐਸਪੀਜ਼ ਹੋਣ ਤਿੰਨ ਚਾਰ ਜ਼ਿਲ੍ਹਿਆਂ ਦੇ, ਇੰਨੇ ਕਮਾਂਡੈਂਟਸ ਹੋਣ, ਇੰਨੇ ਐਸਪੀਜ਼ ਹੋਣ, ਤਾਂ ਕਿਵੇਂ ਕੁਝ ਵੀ ਮੁਸ਼ਕਲ ਨਹੀਂ ਸੀ ਲੱਗ ਰਿਹਾ ਸਾਨੂੰ।
ਤੁਹਾਨੂੰ ਲੱਗ ਰਿਹਾ ਸੀਗਾ ਵੀ ਆਸਾਨੀ ਨਾਲ?
ਬਿਲਕੁਲ ਬਿਲਕੁਲ, ਸਾਨੂੰ ਲੱਗ ਰਿਹਾ ਸੀਗਾ ਵੀ ਅਸੀਂ ਉਹਨਾਂ ਨੂੰ ਕਨਵਿੰਸ ਵੀ ਕਰਾਂਗੇ। ਅਸੀਂ ਕਿਹੜਾ ਉਹਨਾਂ ਨਾਲ ਲੜਨ ਆਏ ਸੀਗੇ, ਲੇਕਿਨ ਸਾਨੂੰ ਲੱਗਦਾ ਸੀ ਵੀ ਜਿਵੇਂ ਸਾਡੇ ਸੀਨੀਅਰ ਅਫਸਰ ਉਹਨਾਂ ਨਾਲ ਗੱਲਬਾਤ ਕਰਨਗੇ ਤੇ ਗੱਲਬਾਤ ਦੇ ਜ਼ਰੀਏ ਹੀ ਉਹਨਾਂ ਨੂੰ ਕਨਵਿੰਸ ਕਰ ਲਿਆ ਜਾਏਗਾ। ਉਹੀ ਹੋਇਆ।
ਸਰ, ਜਿਵੇਂ ਟਰਾਲੀਆਂ ਦੇ ਵਿੱਚ ਕਈ ਕਈ ਵਾਰ ਆਪਾਂ ਨੂੰ ਲੱਗਦਾ ਸੀ ਵੀ ਕੋਈ ਗੈਰ ਕਾਨੂੰਨੀ ਸਮਾਨ ਤਾਂ ਨਹੀਂ ਮਿਲਿਆ ਜਾਂ ਕੋਈ ਨਸ਼ਾ ਜਾਂ ਕੋਈ ਹੋਰ ਜੀ?
ਰਾਤੀ ਅਸੀਂ ਨਹੀਂ, ਐਵੇਂ ਦਾ ਕੁਝ ਨਹੀਂ ਮਿਲਿਆ। ਮਾਮੂਲੀ ਜਿਹੜਾ ਉਹ ਸ਼ਾਮ ਨੂੰ ਵਿਚਾਰੇ ਆਪਣਾ ਦਾਰੂ ਸਿੱਕਾ ਪੀਂਦੇ ਹੁੰਦੇ ਆ, ਉਹਨਾਂ ਕੁ ਚੀਜ਼ਾਂ ਸੀਗੀਆਂ। ਇਸ ਤੋਂ ਇਲਾਵਾ ਕੋਈ ਨਸ਼ੇ ਨੁਸ਼ੇ ਵਾਲੀ ਕੋਈ ਚੀਜ਼ ਨਹੀਂ ਮਿਲੀ ਇੱਥੋਂ।
Okay sir, thank you.
ਕਰਕੇ ਉਹਨਾਂ ਨੂੰ ਟਰਾਲੀ ਦੇ ਦਿੱਤੀ।
ਜੇ ਕੋਈ ਟਰੈਕਟਰ ਲੈ ਕੇ ਜਾਣਾ ਚਾਹੁੰਦਾ ਤਾਂ ਉਹ ਟਰੈਕਟਰ ਦੇ ਕਾਗਜ਼ ਪੱਤਰ, ਤੇ ਜੇ ਕਾਗਜ਼ ਪੱਤਰ ਨਹੀਂ ਵੀ ਹੈਗਾ ਉਹਦੇ ਕੋਲ, ਤਾਂ ਉਹ ਆਪਦਾ ਗਵਾਹ ਦੋ ਵਿਟਨੈਸ ਨਾਲ, ਆਧਾਰ ਕਾਰਡ ਨਾਲ, ਤੇ ਉਹ ਲੈ ਕੇ ਉਹਨਾਂ ਦੀ ਪ੍ਰੋਪਰ ਫੋਟੋ ਵਿਦ ਐਵੀਡੈਂਸ ਵਹੀਕਲ ਦੀ ਉਹਨਾਂ ਨੂੰ ਕਰਕੇ ਤੇ ਉਹਨਾਂ ਨੂੰ ਹੈਂਡਓਵਰ ਕਰਨਾ ਸਮਾਨ। ਤੇ ਇਹਨੂੰ ਬੜਾ ਸਮੂਥਲੀ ਸਾਰਾ ਸੈਟਅਪ ਚੱਲ ਰਿਹਾ। ਤੇ ਉਹ ਉਹਦੇ ਵਿੱਚ ਉਹਦਾ ਜਿਹੜਾ ਜਿਹੜੀ ਕੱਲ੍ਹ ਅਸੀਂ ਖਾਸ ਤੌਰ 'ਤੇ ਜਿਹੜਾ ਜਿੰਨਾ ਸਮੂਥ ਹੋਇਆ, ਉਹਦਾ ਮੈਂ ਸਭ ਤੋਂ ਜ਼ਿਆਦਾ ਕ੍ਰੈਡਿਟ ਦੇਣਾ ਚਾਹੂੰਗਾ ਜਿਹੜੇ ਕਿਸਾਨ ਭਰਾ ਸੀ ਸਾਡੇ, ਕਿਉਂਕਿ ਉਹਨਾਂ ਦੇ ਇੱਕ ਸਾਲ ਦਾ ਪੁਲਿਸ ਦਾ ਰਾਬਤਾ ਸੀ ਉਹਨਾਂ ਤੇ, ਤੇ ਬੜਾ ਅੱਛਾ ਉਹ ਸਹਿਚਾਰ ਸੀ।
ਜੀ।
ਕੋਈ ਬਿਮਾਰ ਹੁੰਦਾ ਸੀ, ਅਸੀਂ ਹਸਪੀਟਲ ਲੈ ਕੇ ਜਾਂਦੇ ਸੀ, ਤੇ ਉਹਨਾਂ ਨੇ ਸਾਡੀ ਇਸ ਗੱਲ ਦਾ ਮਾਣ ਰੱਖਿਆ। ਕੋਈ ਪਹਿਲਾਂ ਤਿਆਰੀ ਸੀ ਉਹਨਾਂ ਦੀ, ਲਾਠੀਆਂ, ਡੰਗੇ, ਡੰਡੇ, ਬਰਛੇ ਕਈ ਤਿਆਰ ਕੀਤੇ ਹੋਏ ਸੀ, ਪਰ ਜਦੋਂ ਉਹਨਾਂ ਨੇ ਉਹ ਸਾਡੇ ਉਹਨਾਂ ਨੂੰ ਗੱਲ ਕੀਤੀ ਤਾਂ ਉਹਨਾਂ ਨੇ ਬਿਲਕੁਲ ਵੀ ਕਿਸੇ ਨਾਲ ਝਗੜਾ ਨਹੀਂ ਕੀਤਾ। ਉਹਦੇ ਨਾਲ ਨਾਲ ਪੁਲਿਸ ਦਾ ਪੁਲਿਸ ਦਾ ਜਾਬਤਾ ਤੇ ਪੁਲਿਸ ਦੇ ਸੀਨੀਅਰ ਅਫਸਰ ਜਿਹੜੇ ਆਪ ਲੀਡ ਕਰ ਰਹੇ ਸੀ, ਉਹ ਦੋਨੇ ਚੀਜ਼ਾਂ ਦਾ ਬੜਾ ਪਰਫੈਕਟ ਜਿਹੜਾ ਮੇਲ ਆ ਉਹ ਦੇਖਿਆ ਗਿਆ। ਤੇ ਉਹਦੇ ਕਾਰਨ ਅਸੀਂ ਆ ਜਿਹੜੇ ਇੱਕ ਜਿਹੜੇ ਜਿਹੜੇ ਕੁਛ ਕਿਸਾਨ, ਕਿਉਂਕਿ ਕੱਲ੍ਹ ਤਿੰਨ ਸੌ ਤੋਂ ਸਵਾ ਤਿੰਨ ਸੌ ਜਿਹੜੇ ਡਿਟੇਨ ਕੀਤੇ ਸੀਗੇ, ਫਿਰ ਉਹਦੇ ਵਿੱਚੋਂ ਆਸੇ-ਪਾਸੇ ਆ ਜਿਹੜੇ ਦੋ ਸੌ ਦੇ ਕਰੀਬ ਆਸੇ-ਪਾਸੇ ਪਾਸੇ ਖੇਤਾਂ 'ਚੋਂ ਹੋ ਕੇ ਚਲੇ ਗਏ ਸੀ। ਉਹਨਾਂ 'ਚੋਂ ਜਿਵੇਂ ਰਿਕੁਐਸਟ ਕੀਤੀ ਸਾਰਿਆਂ ਨੇ, ਫਿਰ ਕੁਛ ਚਲੇ ਗਏ ਚਲੇ ਗਏ ਜਿਹੜੇ ਫਿਰ ਜਿਹੜੇ ਆ ਮਤਲਬ ਕਿ ਢਾਈ ਸੌ ਕੁ ਰਹਿ ਗਿਆ।
ਜੀ।
ਢਾਈ ਸੌ 'ਚੋਂ ਫਿਰ ਰਿਕੁਐਸਟ ਕਰਕੇ ਕਈਆਂ ਨੇ ਕਿਹਾ ਸਾਨੂੰ ਬੱਸ ਭੇਜ ਦਿਓ, ਅਸੀਂ ਉਹਨਾਂ ਨੂੰ ਬੱਸ ਭੇਜ ਕੇ ਅੱਗੇ ਉਹਨਾਂ ਨੂੰ ਭੇਜ ਰਹੇ ਹਾਂ। ਇਸ ਕਰਕੇ ਉੱਥੇ ਜਿਹੜੀ ਟੈਂਪਰੇਰੀ ਜੇਲ੍ਹ 'ਚ ਡਾਕਟਰਾਂ ਦੀ ਸੀਨੀਅਰ ਟੀਮ, ਜੇਲ੍ਹ ਸੁਪਰੀਡੈਂਟ ਆ ਗਏ ਆ, ਉਹਨਾਂ ਦੀ ਪ੍ਰੋਪਰ ਲੁੱਕ ਆਫਟਰ ਕੀਤੀ ਜਾ ਰਹੀ ਹੈ। ਤੇ ਜਿਹੜੇ ਵੀ ਉਹਨਾਂ 'ਚੋਂ ਜਾਣਾ ਚਾਹ ਰਹੇ ਆ ਘਰ, ਅਸੀਂ ਉਹਨਾਂ ਨੂੰ ਜਿਹੜੇ ਇਹਦੇ ਵਿੱਚ ਕਾਨੂੰਨ ਦੀ ਸੁਵਿਧਾ ਵੀ ਪ੍ਰੋਵਾਈਡ ਕਰ ਰਹੇ ਹਾਂ, ਜਿਹੜਾ ਕਿ ਬਾਈਕਿੰਗ।
ਸਰ, ਤੁਸੀਂ ਹੁਣ ਬਾਰਡਰ ਤੇ ਜਾ ਕੇ ਵੀ ਦੇਖੋ ਡਾਕਟਰ ਕਿੰਨਾ ਕੁ ਰਹਿ ਗਿਆ ਜੀ, ਕਦੋਂ ਤੱਕ ਕਲੀਨ ਹੋ ਜਾਣਾ?
ਸਾਡਾ ਟਾਰਗੇਟ ਆ ਵੀ ਅਸੀਂ ਸ਼ਾਮ ਤੱਕ ਅਸੀਂ ਕੰਪਲੀਟ ਕਰ ਲਾਂਗੇ। ਉੱਧਰ ਅਸੀਂ ਹਰਿਆਣੇ ਵਾਲਿਆਂ ਨੂੰ ਵੀ ਰਿਕੁਐਸਟ ਕੀਤੀ ਹੈ ਵੀ ਜਿਹੜੇ ਤੁਸੀਂ ਉਹ ਲਾਏ ਹੋਏ ਪੱਕੇ ਬੈਰੀਕੇਡ ਲਾਏ ਆ, ਤੁਸੀਂ ਉਹ ਵੀ ਰਿਮੂਵ ਕਰੋ, ਤੇ ਮੈਨੂੰ ਲੱਗਦਾ ਉਹ ਵੀ ਉਹਨਾਂ ਨੇ ਰਿਮੂਵ ਕਰਨੇ ਸ਼ੁਰੂ ਹੋ ਜਾਣਗੇ। ਤੇ ਜਿਹੜੀ ਆਮ ਲੋਕਾਂ ਨੂੰ ਉੱਥੇ ਲੋਕਲ ਪਿੰਡਾਂ ਦੇ ਖਾਸ ਤੌਰ ਤੇ ਲੋਕਾਂ ਨੂੰ ਜਿਹੜੇ ਵਾਰ-ਵਾਰ ਇਸ ਗੱਲ ਨੂੰ ਸ਼ਿਕਾਇਤ ਆ ਰਹੀ ਸਾਨੂੰ ਦਿੱਕਤ ਆ ਰਹੀ ਹੈ ਰਸਤੇ ਵਿੱਚ, ਉਹਨਾਂ ਨੂੰ ਬੜੇ ਹੀ ਵਧਾਈ ਦੇ ਮੈਸੇਜ ਆ ਰਹੇ ਵੀ ਉਹ ਸਾਡਾ ਜੀ ਜਿਵੇਂ ਕਈਆਂ ਦੀਆਂ ਜ਼ਮੀਨਾਂ ਉੱਧਰ ਆ, ਦੂਜੇ ਉੱਧਰ ਕਰਦੇ, ਜਿਹੜੀ ਚਲੋ ਗੱਲ ਉਹਨਾਂ ਨੂੰ ਤਕਲੀਫ ਸੀ, ਪਰ ਉਹ ਕਿਸਾਨ ਭਰਾਵਾਂ ਦਾ ਮੁੱਦਾ ਕਰਕੇ ਚੁੱਪ ਬੈਠੇ ਸੀ, ਪਰ ਉਹ ਹੁਣ ਸਾਡਾ ਵਾਰ-ਵਾਰ ਮੈਸੇਜ ਆ ਰਿਹਾ, ਸਾਡਾ ਧੰਨਵਾਦ ਵੀ ਕਰ ਰਹੇ ਉਹਨਾਂ ਦਾ। ਇਸ ਇਹਦੀ ਕਾਮਯਾਬੀ ਇਹ ਹੈ ਪੁਲਿਸ ਦਾ ਡਿਸਿਪਲਨ ਦੇ ਵਿੱਚ ਰਹਿਣਾ, ਪੁਲਿਸ ਦਾ ਜਾਬਤਾ ਰਹਿਣਾ, ਤੇ ਕਿਸਾਨਾਂ ਵੱਲੋਂ ਜਿਹੜੀ ਸਾਲ ਉਹਨਾਂ ਦੀ ਅਸੀਂ ਕੇਅਰ ਕਰ ਰਹੇ ਸੀ, ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਖੜੇ ਸੀ, ਉਹਨਾਂ ਨੇ ਵੀ ਉਸ ਗੱਲ ਦਾ ਸਾਨੂੰ ਉਹ ਕਿਹਾ ਤੇ ਪਰਫੈਕਟ ਕੋਆਰਡੀਨੇਸ਼ਨ ਤੇ ਸਾਡਾ ਆਪਰੇਸ਼ਨ।
ਆ ਜਾਓ ਕਰ ਲਓ।
ਇਹ ਜਿਹੜੇ ਇਹ ਰੈਸਟੋਰੈਂਟ ਨੇ ਨਾ, ਆਹ ਹੋ ਗਿਆ।
ਸ਼ਾਸਨ ਦੇ ਵੱਲੋਂ ਤੁੜਵਾਇਆ ਗਿਆ ਟਰੈਕਟਰ ਪ੍ਰਸ਼ਾਸਨ ਵੱਲੋਂ ਇੱਥੇ ਸਾਧਨ ਖੜੇ ਸੀਗੇ।